ਕਿਸਾਨਾਂ ਦੀ ਅਠਵੰਜਾ Lakh ਦੀ ਬਕਾਇਆ ਰਾਸ਼ੀ ਨੂੰ ਲੈ ਕੇ ਕਿਸਾਨਾਂ ਵੱਲੋਂ ਸੰਘਰਸ਼ ਤਿੱਖਾ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਅ, ਮਿਲ ਘੇਰੀ ਗਈ ਹੈ। ਕਿਸਾਨ ਗੰਨਾ ਸੰਘਰਸ਼ ਕਮੇਟੀ ਵੱਲੋਂ ਅ, ਡਿਪਟੀ ਕਮਿਸ਼ਨਰ ਦੇ ਨਾਂ ਤੇ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕੋ ਜਨਰੇਸ਼ਨ ਪਲਾਂਟ ਦੇ ਮੁਰੰਮਤ ਦੀ ਵੀ ਮੰਗ ਕੀਤੀ ਗਈ ਹੈ। ਉੱਥੇ ਹੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਉਹਨਾਂ ਦੀ ਬਕਾਇਆ ਰਾਸ਼ੀ ਨਾ ਦਿੱਤੀ ਗਈ ਤਾਂ ਉਹਨਾਂ ਵੱਲੋਂ ਸੰਘਰਸ਼ ਤਿੱਖਾ ਕੀਤਾ ਜਾਵੇਗਾ।
ਤੁਸੀਂ ਵੇਖ ਰਹੇ ਹੋ Ajit WebTV, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਹਰਭਜਨ ਸਿੰਘ ਵੀਰ। ਅੱਜ ਸ਼ੂਗਰ ਮਿਲ ਨਵਾਂ ਸ਼ਹਿਰ ਵਿਖੇ ਕਿਸਾਨ ਗੰਨਾ ਸੰਘਰਸ਼ ਕਮੇਟੀ ਵੱਲੋਂ ਸੰਘਰਸ਼ ਕਰਕੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ, ਜਿਸ ਦੇ ਵਿੱਚ ਮੰਗ ਕੀਤੀ ਗਈ ਕਿ ਉਹਨਾਂ ਦਾ ਅਠਵੰਜਾ Lakh ਦੇ ਕਰੀਬ ਜਿਹੜਾ ਬਕਾਇਆ ਰਹਿੰਦਾ, ਉਸ ਨੂੰ ਅਜੇ ਤੱਕ ਸਰਕਾਰ ਨੇ ਨਹੀਂ ਦਿੱਤਾ ਗਿਆ। ਤੇ ਇਸ ਸੰਬੰਧੀ ਵੱਖ-ਵੱਖ ਮੰਗਾਂ ਨੂੰ ਲੈ ਕੇ ਜਿੱਥੇ ਮਿਲ ਦੇ ਕੋ ਜਨਰੇਸ਼ਨ ਪਲਾਂਟ ਨੂੰ ਸ਼ੁਰੂਆਤ ਕਰਨ ਦੀ ਮੰਗ ਕੀਤੀ ਗਈ ਹੈ ਤੇ ਉਹਦੀ ਮੁਰੰਮਤ ਜਿਹੜੀ ਆ ਅਜੇ ਤੱਕ ਨਹੀਂ ਹੋਈ। ਪਿਛਲੀ ਵਾਰ ਕਾਫੀ ਕਿਸਾਨਾਂ ਨੂੰ ਖੱਜਲ ਖੁਆਰ ਹੋਣਾ ਪਿਆ, ਕਈ ਕਈ ਦਿਨ ਮਿਲ ਬੰਦ ਰਹੀ ਹੈ। ਅੱਜ ਮੁੜ ਕਿਸਾਨ ਗੰਨਾ ਮਿਲ ਦੇ ਵਿੱਚ ਸੰਘਰਸ਼ ਕਰ ਰਹੇ ਨੇ। ਆਓ ਆਪਾਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ।
ਅਸੀਂ ਸ਼ੂਗਰ ਮਿਲ 'ਚ ਅੱਜ ਜ਼ਿਮੀਂਦਾਰ ਇਕੱਠੇ ਹੋਏ ਸੀ, ਦੋ ਸੌ ਕਰੀਬ ਦੇ ਕਿਸਾਨ ਸੀਗਾ ਅੱਜ ਆਇਆ, ਕਿਉਂਕਿ ਮਿਲ ਦੇ ਵਿੱਚ ਜਿਹੜਾ ਪਲਾਂਟ ਹੈ ਉਹਦੀ ਰਿਪੇਅਰ ਨਹੀਂ ਹੋ ਰਹੀ, ਨਾ ਉਹਦਾ ਕੁਝ ਚੱਲ ਰਿਹਾ, ਤੇ ਨਾਲੇ ਮਿਲ ਦੀ ਜਿਹੜੀ ਪੇਮੈਂਟ ਆ ਉਹ ਇਸ ਸਾਲ ਦੀ ਵੀ ਰਹਿੰਦੀ ਹੈ ਤੇ ਪਿਛਲੇ ਸਾਲ ਦੀ ਅਠਵੰਜਾ Lakh ਰੁਪਈਆ ਇਹਨਾਂ ਨੂੰ ਅਸੀਂ ਐਗਰੀ ਦੂਆ ਰਹਿੰਦਾ ਆਪਣਾ ਅਠਵੰਜਾ Lakh ਰੁਪਈਆ, ਉਹ ਉਹਦਾ ਧਰਨਾ ਲਾਇਆ ਸਤਾਰਾਂ ਫਰਵਰੀ ਨੂੰ ਜੀ। ਸਰਕਾਰ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਤੁਹਾਡੇ ਜਿਹੜੇ ਪੈਸੇ ਆ ਉਹ ਪਾ ਦੇਣੇ ਆ, ਉਹ ਕੋਈ ਪੈਸਾ ਨਹੀਂ ਪਾਇਆ। ਨਾਲੇ ਇਹ ਵੀ ਕੀਤੇ ਅਸੀਂ ਪ੍ਰੋਮਿਸ ਸਰਕਾਰ ਨੇ, ਤੇ ਡੀਸੀ ਸਾਹਿਬ ਵੀ ਉਦੋਂ ਆਏ ਸੀਗੇ, ਏਡੀਸੀ ਸਾਹਿਬ ਸੀਗੇ, ਤੇ ਜਿਹੜੇ ਤੁਹਾਡੇ ਇਸ ਸਾਲ ਦੀ ਕਟੌਤੀ ਉਹ ਵੀ ਨਹੀਂ ਲੱਗੂਗੀ, ਉਹ ਵੀ ਲਾਉਂਦੇ ਆ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਵਾਅਦੇ ਆ ਉਹਨਾਂ ਨੂੰ ਪੂਰਾ ਕੀਤਾ ਜਾਵੇ, ਨਾਲੇ ਜਿਹੜੀ ਇਸ ਸਾਲ ਦੀ ਪੇਮੈਂਟ ਰਹਿੰਦੀ ਆ ਉਹ ਕਿਸਾਨਾਂ ਦੀ ਪਾਈ ਜਾਵੇ, ਕਿਉਂਕਿ ਕਿਸਾਨ ਜਿਹੜਾ ਹੈ ਇਸ ਵੇਲੇ ਆਪਣਾ ਉਹਨੂੰ ਗੰਨਾ ਵੇਚੇ ਨੂੰ ਛੇ ਮਹੀਨੇ ਹੋ ਗਏ, ਸਾਲ ਦੀ ਫਸਲ ਆ ਇਹ, ਉਹਨੂੰ ਹਲੇ ਵੀ ਨਹੀਂ ਪੈਸੇ ਮਿਲਦੇ, ਲੇਬਰਾਂ ਲੈ ਗਏ, ਠੇਕੇ ਦੇ ਦਿੱਤੇ ਆ, ਉਹ ਇਸ ਵੇਲੇ ਵਿਚਾਰਾ ਪੈਸਿਆਂ ਨੂੰ ਧੱਕੇ ਖਾਂਦਾ ਫਿਰਦਾ। ਉਹਦੀ ਜਿਹੜੀ ਪੇਮੈਂਟ ਆ ਉਹ ਪਾਈ ਜਾਵੇ, ਤੇ ਜਿਹੜਾ ਪਲਾਂਟ ਦਾ ਕੰਮ ਆ ਨਾ ਮਿਲਦਾ, ਇਹ ਆ ਸਰਕਾਰ ਆਪਣੇ ਅੰਡਰ 'ਚ ਲੈ ਕੇ ਉਹਨਾਂ ਦੇ ਉੱਤੇ ਕਾਰਵਾਈ ਕਰੇ। ਜਿੱਦਾਂ ਪਲਾਂਟ ਨੂੰ ਠੀਕ ਨਹੀਂ ਕਰਾਉਂਦੇ ਹੈਗੇ, ਪਲਾਂਟ ਦੀ ਰਿਪੇਅਰ ਨਹੀਂ ਚੱਲਦੀ, ਸਰਕਾਰ ਆਪਣੇ ਅੰਡਰ 'ਚ ਲੈ ਕੇ, ਕਿਉਂਕਿ ਉਹਨਾਂ ਦਾ ਐਗਰੀਮੈਂਟ ਇਸ ਸਾਲ ਮੁੱਕ ਗਿਆ, ਤੇ ਆਪਣੇ ਅੰਡਰ 'ਚ ਲੈ ਕੇ ਇਹ ਜਿਹੜਾ ਪਲਾਂਟ ਵਾ ਇਹਨੂੰ ਚਾਲੂ ਕਰਨ ਦਾ ਭਰੋਸਾ ਦਵਾਵੇ ਸਾਨੂੰ, ਇਹ ਸਰਕਾਰ ਤੋਂ ਇਹ ਮੰਗ ਕਰਦੇ ਆ।